ਸਤਿ ਸ਼੍ਰੀ ਅਕਾਲ ਜੀ, ਮੈਂ Hakam Singh Ahmedgarhia। ਅੱਜ ਸ਼ਿਵ ਕੁਮਾਰ ਬਟਾਲਵੀ ਜੀ ਦੀ ਡੈਥ ਐਨਵਰਸਰੀ ਆ, ਉਸ ਨੂੰ ਸਮਰਪਿਤ ਇੱਕ ਨਵੀਂ ਪਹਿਲ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਜਾ ਰਹੇ ਹਾਂ ਕਿ ਜਿੰਨੇ ਵੀ ਨਵੇਂ ਸ਼ਾਇਰ ਨੇ, ਲੇਖਕ ਨੇ, ਗੀਤਕਾਰ ਨੇ, ਉਹ ਸਾਰੀਆਂ ਇੱਕ ਇੱਕ ਮਿੰਟ ਦੀਆਂ ਆਪਣੀਆਂ ਵੀਡੀਓ ਬਣਾ ਕੇ ਮੈਨੂੰ ਭੇਜੋ, ਮੇਰੇ ਨੰਬਰ ਤੇ ਭੇਜੋ, ਇੰਸਟਾਗ੍ਰਾਮ ਤੇ ਮੈਨੂੰ DM ਕਰ ਸਕਦੇ ਹੋ ਤੇ ਫੇਸਬੁੱਕ ਤੇ ਕਰ ਸਕਦੇ ਹੋ। ਅਸੀਂ ਉਹ ਵੀਡੀਓ ਨੂੰ ਜਿਹੜੀਆਂ ਸਾਨੂੰ ਬੈਸਟ ਲੱਗਣਗੀਆਂ, ਅਸੀਂ ਉਹਨਾਂ ਨੂੰ ਸ਼ੇਅਰ ਕਰਾਂਗੇ ਤੇ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਨਾਲ ਦੀ ਨਾਲ ਇੱਕ ਇਹ ਵੀ ਅਨਾਉਂਸਮੈਂਟ ਕਰਨ ਜਾ ਰਹੇ ਹਾਂ ਕਿ 26 ਜੁਲਾਈ ਨੂੰ ਸ਼ਿਵ ਕੁਮਾਰ ਬਟਾਲਵੀ ਦਾ ਜਨਮ ਦਿਨ ਹੁੰਦਾ, ਉਦੋਂ ਅਸੀਂ ਇੱਕ ਮੁਸ਼ਾਇਰਾ ਕਰਵਾਉਣ ਦੀ ਸੋਚਿਆ। ਜਿਹੜੀਆਂ ਇਹਨਾਂ ਵੀਡੀਓ ਦੇ ਵਿੱਚ ਬੈਸਟ ਵੀਡੀਓ ਆਉਣਗੀਆਂ, ਉਹਨਾਂ ਵੀਡੀਓ ਦੇ ਵਿੱਚ ਅਸੀਂ ਚੁਣਾਂਗੇ, ਬੈਸਟ ਵੀਡੀਓ ਨੂੰ ਕੱਢਾਂਗੇ ਤੇ ਉਸ ਮੁਸ਼ਾਇਰੇ ਲਈ ਉਹਨਾਂ ਲੇਖਕਾਂ ਨੂੰ, ਉਹਨਾਂ ਕਵੀਆਂ ਨੂੰ ਅਸੀਂ ਇਨਵਾਈਟ ਕਰਾਂਗੇ। ਉਹ ਸਾਡੇ ਮੁਸ਼ਾਇਰੇ ਦੇ ਵਿੱਚ ਆਉਣਗੇ ਤੇ ਆਪਣੀਆਂ ਲਿਖਤਾਂ ਸੁਣਾਉਣਗੇ। ਤੇ ਅਸੀਂ ਇਹ ਇੱਕ ਛੋਟਾ ਜਿਹਾ ਉਪਰਾਲੇ ਦੀ ਸ਼ੁਰੂਆਤ ਕੀਤੀ ਆ ਤੇ ਤੁਸੀਂ ਇਸ ਵਿੱਚ ਵੱਧ ਤੋਂ ਵੱਧ ਹਿੱਸਾ ਪਾਓ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਆ ਵੀ ਜਿਹੜਾ ਨਵਾਂ ਟੈਲੈਂਟ ਆ, ਉਹ ਕਿਤੇ ਨਾ ਕਿਤੇ ਲੁਕਿਆ ਰਹਿੰਦਾ ਤੇ ਜਿਹੜੇ ਜਿਹੜੇ ਚੱਲ ਜਾਂਦੇ ਨੇ, ਉਹ ਚਲੋ ਚੱਲਦੇ ਰਹਿੰਦੇ ਨੇ ਤੇ ਜਿਹੜੇ ਨਵੇਂ ਟੈਲੈਂਟ ਨੇ ਅੱਗੇ ਨਹੀਂ ਆਉਂਦੇ। ਅਸੀਂ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਅੱਗੇ ਲੈ ਕੇ ਆਉਣ ਦੀ। ਚਲੋ, ਵੱਧ ਤੋਂ ਵੱਧ ਇਸ ਵੀਡੀਓ ਦੇ ਵਿੱਚ ਨੂੰ ਸ਼ੇਅਰ ਕਰੋ ਤੇ ਉਹਨਾਂ ਲੋਕਾਂ ਤੱਕ ਪਹੁੰਚਾਓ ਜਿਨ੍ਹਾਂ 'ਚ ਟੈਲੈਂਟ ਆ, ਜੋ ਕਿਸੇ ਨਾ ਕਿਸੇ ਕਾਰਨ ਪਿੱਛੇ ਲੁਕੇ ਹੋਏ ਨੇ। ਧੰਨਵਾਦ।